ਜਿਹਦੇ ਕੋਲ ਜੀ ਕਿੰਨੀ ਉਮਰ ਆ ਆਪਣੀ?
ਸੱਠ ਸਾਲ।
ਤੇ ਇਹ
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ, ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ, ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ।
ਹੂੰ।
ਮਾ- ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਹੂੰ। ਜਿਹਨੇ ਰਲ ਕੇ ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸੀ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ, ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਹਾਂਜੀ। ਇਹਨੇ ਮਾਰਿਆ ਆਣ ਕੇ ਰਾਤ ਬਾਰਾਂ ਦਾ ਦਸ ਗਿਆਰਾਂ ਵਜੇ।
ਅੱਛਾ, ਭਗੌੜੇ ਤੇ ਤੁਸੀਂ ਦੋਵੇਂ ਹੋ?
ਹਾਂ, ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ ਚੌਦਾਂ ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੇਖ ਕੇ।
ਉਦੋਂ ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
ਪੰਦਰਾਂ ਕੁ ਸਾਲ।
ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ?
ਗਲਤੀ ਹੋ ਗਈ।
ਸਰ, ਇੱਦਾਂ ਵੀ ਉਹ ਹੀ ਇੱਦਾਂ ਮੁੰਡਾ ਸੀ, ਮੈਂ ਆਉਣ ਜਾਣ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਆਪਣੀ ਨੂੰ।
ਹੂੰ।
ਇਸ ਕਰਕੇ ਫਿਰ ਉਹ
ਕਿਹਦਾ ਫੋਨ ਵੱਜਣ ਡਿਆ? ਹਾਂ।
ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਇਹ ਹਟਦਾ ਤਾਂ ਹੈ ਨਹੀਂ ਰੋਜ਼ ਦਿਹਾੜੀ, ਰੋਜ਼ ਦਿਹਾੜੀ ਲੜਦਾ ਰਹਿੰਦਾ।
ਚਲੋ ਜੀ। ਹਾਂ। ਹੂੰ।
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕੱਢ ਦਿੰਦੇ ਕਹਿੰਦੀ।
ਹੂੰ।
ਆਹ ਗੱਲਬਾਤ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ, ਦੋਵਾਂ ਨੇ ਇਹਨੇ ਬਾਂਹ ਫੜ ਲਈ, ਅਸੀਂ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲਬਾਤ ਹੋਈ।
ਇਹ ਇੱਥੇ ਕਿੱਦਾਂ ਦਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ 'ਚ?
ਉਹੀ ਮੰਨ ਲਓ ਕਿ ਹੁਣ ਇੰਨਾ ਤਾਂ ਮੈਨੂੰ ਪਤਾ ਨਹੀਂ ਸਰ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲਾਗੇ ਚਾਗੇ।
ਹੂੰ।
ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਕਿਹਦੇ? ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਸੀ ਇਹਦਾ।
ਹੂੰ।
ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ।
ਹੂੰ। ਹੂੰ।
ਮੁੰਡੇ ਨੇ ਇੱਕ ਦੋ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੇ ਉਹਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ ਬਾਰਾਂ ਤੇਰਾਂ ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ ਦੋ ਤਿੰਨ ਮਹੀਨੇ ਲੱਭਾ ਨਹੀਂ ਮੈਨੂੰ ਤੇ ਮੈਂ ਪੁੱਛਿਆ, ਮੈਂ ਕਿੱਥੇ ਗਿਆ? ਇਹ ਕਹਿੰਦੇ ਕੰਮ ਤੇ ਘੱਲਿਆ ਪੁਣੇ।
ਠੀਕ ਹੈ। ਠੀਕ ਹੈ।
ਤਿੰਨ ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਸਾਲਾਂ ਬਾਅਦ ਫਿਰ ਇਹ ਕਾਬੂ ਆਇਆ?
ਇਹ ਬਾਰਾਂ ਸਾਲ ਹੋ ਗਏ ਸਾਹਿਬ, ਆਹ ਦਸਵੇਂ ਮਹੀਨੇ ਜਾ ਕੇ ਬਾਰਾਂ ਸਾਲ ਹੋ ਜਾਣੇ।
ਮਤਲਬ।
ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ ਬਤਾਲੀ ਬਟਾ ਚੌਦਾਂ ਸ਼੍ਰੀ ਹਰਗੋਬਿੰਦਪੁਰ ਵਿਖੇ ਇਹ ਪਰਚਾ ਦਰਜ ਹੋਇਆ ਅ, ਤਿੰਨ ਸੌ ਚੌਂਹਠ ਅ, ਚੌਂਤੀ ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਹੀ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ, ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ, ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਹੈ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ। ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ, ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। ਗਿਆਰਾਂ ਸਾਲਾਂ ਬਾਅਦ ਅੱਜ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਸ ਨੂੰ ਅਰੈਸਟ ਕਰ ਰਹੇ ਸੀ ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਨੂੰ ਇਹਨਾਂ ਦੋਨਾਂ ਨੂੰ, ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੁਕੱਦਮੇ ਪ- ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਆ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ ਦੋ ਹਜ਼ਾਰ ਦਸ ਦਸ ਦੇ ਵਿੱਚ ਡੈਥ ਹੋ ਗਈ ਸੀਗੀ ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ। ਸਤਨਾਮ ਸਿੰਘ ਸੱਤਾ ਜੋ ਕਿ ਉਸ ਟਾਈਮ ਤੇ ਤੇਈ ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ ਉਣੰਜਾ ਪੰਜਾਹ ਸਾਲ ਦੀ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ ਤੇਰਾਂ ਚੌਦਾਂ ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ, ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਹਾਂ।